ਮੈਂ ਪਾਰਟੀ ਤੁਹਾਨੂੰ ਜਾਣਦਾ, ਪਾਰਟੀਆਂ ਸਾਹਿਬ ਗਰੀਬਾਂ ਮਜ਼ਦੂਰਾਂ ਦੇ ਮਸੀਹਾ ਪਾਰਟੀ। ਇਹ ਟੇਲਰ ਟੇਲਰ ਪਹਿਲੀ ਦਫਾ ਟੇਲਰ ਤੁਹਾਡੇ ਤੁਹਾਡੀ ਬਦੌਲਤ। ਤੁਸੀਂ ਟੈਲੀਫੋਨ ਨਹੀਂ ਕੀਤਾ ਕਿਸੇ ਨੂੰ। ਕੋਈ ਕਹਿ ਦੋ ਕਾਂਗਰਸ ਨੂੰ ਨਹੀਂ ਹਰਾ ਸਕਦਾ, ਪਠਾਨਕੋਟ ਨੂੰ ਕੋਈ ਨਹੀਂ ਹਰਾ ਸਕਦਾ। ਸਾਡੇ ਕਿੰਨੇ ਮੰਤਰੀ ਇਸ ਸਾਹਿਬ ਨੇ ਬੜਾ ਕੰਮ ਕੀਤਾ, ਇਸ ਸਾਹਿਬ ਲੜਕੇ ਇਸ ਸਾਹਿਬ ਨੇ ਮੰਤਰੀ ਬਣਨਾ ਚਾਹੀਦਾ। ਯੂਥ ਕਾਂਗਰਸ ਸੇਵਾਦਾਰ।
ਪਹਿਚਾਨਿਆ ਜਾਏ। ਜਦੋਂ ਕੋਈ ਵੀ ਤੋਂ ਜ਼ਮੀਨ ਕੱਢ ਲਿਆਉਂਦਾ, ਮੈਂ ਮੇਰਾ ਭਰਾ ਹਾਕਮ ਵੀ ਆਇਆ ਦਾ ਤੇ ਆਪਣੇ ਪੇਰੈਂਟਸ ਰਜਨੀ ਲੈ ਲਓ ਜਾਂ ਹੋਰ ਵੀ ਕਮਾਈਆਂ ਕੀਤੀਆਂ, ਉਹਨਾਂ ਨੂੰ ਅੱਗੇ ਵਧਾ ਰਹੇ ਨੇ, ਤਾਂ ਹੀ ਪਾਰਟੀ ਜ਼ਿੰਦਾ ਹੈ ਸਾਡੀ ਕਿ ਪੀੜ੍ਹੀ।
ਅੱਜ ਸੰਵਿਧਾਨ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਪਠਾਨਕੋਟ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਪੰਨਾ ਲਾਲ ਭਾਟੀਆ ਦੀ ਅਗਵਾਈ ਹੇਠ ਸੰਵਿਧਾਨ ਬਚਾਓ ਦੇ ਤਹਿਤ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸੁਜਾਨਪੁਰ ਅਤੇ ਭੋਆ ਤੋਂ ਭਾਰੀ ਸੰਖਿਆ ਵਿੱਚ ਕਾਂਗਰਸੀ ਲੀਡਰਾਂ ਨੇ ਹਿੱਸਾ ਲਿਆ ਅਤੇ ਕੇਂਦਰ ਸਰਕਾਰ ਉੱਤੇ ਜੰਮ ਕੇ ਭੜਾਸ ਕੱਢੀ। ਪੰਨਾ ਲਾਲ ਭਾਟੀਆ ਨੇ ਕਿਹਾ, ਦੇਸ਼ ਵਿੱਚ ਇਸ ਵੇਲੇ ਤਾਨਾਸ਼ਾਹੀ ਵਾਲੀ ਸਰਕਾਰ ਚੱਲ ਰਹੀ ਹੈ, ਜਿਹੜੀ ਕਿ ਧੱਕਾਸ਼ਾਹੀ ਕਰਕੇ ਦੇਸ਼ ਵਿੱਚ ਸਰਕਾਰ ਚਲਾ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਇਕਜੁੱਟ ਹੋ ਕੇ ਇਸ ਤਾਨਾਸ਼ਾਹੀ ਵਾਲੀ ਸਰਕਾਰ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਅਤੇ ਆਪਣੇ ਸੰਵਿਧਾਨ ਨੂੰ ਵੀ ਬਚਾਉਣ ਲਈ ਆਵਾਜ਼ਾਂ ਉਠਾਉਣੀਆਂ ਚਾਹੀਦੀਆਂ ਹਨ।
ਅੱਜ ਸੰਵਿਧਾਨ ਦਿਵਸ ਦੇ ਮੌਕੇ ਦੇ ਉੱਤੇ ਸਾਡੀ ਪਾਰਟੀ ਹਾਈ ਕਮਾਨ ਦਾ ਹੁਕਮ ਹੋਇਆ ਸੀ ਕਿ ਅੱਜ ਇੱਕ ਪ੍ਰੋਗਰਾਮ ਕੀਤਾ ਜਾਵੇ, ਜਿਹਦੇ 'ਚ ਆਪਣੇ ਕਾਂਗਰਸ ਵਰਕਰ, ਆਪਣੇ ਸਾਥੀਆਂ ਦੇ ਨਾਲ, ਆਪਣੇ ਸਾਰੇ ਲੀਡਰ ਸਾਹਿਬਾਨ ਨਾਲ ਵਿਚਾਰ ਗੋਸ਼ਟੀ ਕੀਤੀ ਜਾਵੇ। ਅੱਜ ਉਹਦੇ ਪਰਪਸ ਦੇ ਵਿੱਚ ਹੀ ਇਸ ਮੀਟਿੰਗ ਨੂੰ ਬੁਲਾਇਆ ਗਿਆ ਹੈ ਤੇ ਅਸੀਂ ਸਾਰਿਆਂ ਨੇ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਬਚਾਓ, ਜਿਸ ਤਰ੍ਹਾਂ ਕਿ ਸਾਡੇ ਬਾਬਾ ਸਾਹਿਬ ਅੰਬ- ਅੰਬੇਦਕਰ ਜੀ ਨੇ ਇਸ ਸੰਵਿਧਾਨ ਨੂੰ ਉੱਨੀ ਸੌ ਪੰਜਾਹ ਦੇ ਵਿੱਚ ਹਿੰਦੁਸਤਾਨ 'ਚ ਲਾਗੂ ਹੋਇਆ ਸੀ ਔਰ ਉਹਦੀ ਰੱਖਿਆ ਵਾਸਤੇ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਮੈਂ ਸਮਝਣਾ ਕਿ ਜੋ ਇਸ ਵੇਲੇ ਸਾਡੇ ਦੇਸ਼ ਦੇ ਹਾਲਾਤ ਹੈ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਜਿਸ ਤਰੀਕੇ ਨਾਲ ਵੋਟ ਚੋਰੀ ਹੋ ਰਹੀ ਹੈ ਔਰ ਧੱਕੇ ਨਾਲ ਐਸ ਆਈ ਆਰ ਲਾਗੂ ਕੀਤੀ ਜਾ ਰਹੀ ਹੈ, ਲੋਕਾਂ ਦੇ ਵੋਟ ਕੱਟੇ ਜਾ ਰਹੇ ਆ। ਬਿਹਾਰ ਦੇ ਵਿੱਚ ਜੋ ਹਾਲ ਹੋਇਆ, ਪੈਂਹਠ ਲੱਖ ਲੋਕਾਂ ਦੇ ਵੋਟ ਕੱਟੇ ਜਾ ਰਹੇ ਆ। ਇਹ ਉਹਦੇ ਵਿਰੋਧ ਸਵਰੂਪ ਦੇ ਵਿੱਚ ਇਸ ਰੈਲੀ ਦਾ ਆਯੋਜਨ ਕੀਤਾ ਗਿਆ।
ਪਾਰਟੀ ਦਾ ਕੀ ਸਟੈਂਡ ਹੈ ਸਰ?
ਪਾਰਟੀ ਦਾ ਸਟੈਂਡ ਪੂਰਾ ਹੈ ਜੀ, ਅਸੀਂ ਜਨਤਾ ਦੇ ਨਾਲ ਖੜੇ ਹਾਂ, ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀ ਲੜਾਈ ਐਂਡ ਤੱਕ ਲੜਦੇ ਰਵਾਂਗੇ। ਇਹੋ ਹੀ ਪਾਰਟੀ ਦਾ ਸਟੈਂਡ ਹੈ।
ਟਾਰਗੇਟ ਕੀ ਹੈ ਸਰ?
ਟਾਰਗੇਟ ਸਾਡਾ ਆਉਣ ਵਾਲੇ ਚੋਣਾਂ ਦੇ ਵਿੱਚ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਇਲੈਕਸ਼ਨ ਆ ਰਿਹਾ, ਸਾਡਾ ਮਿਸ਼ਨ ਹੈ ਪੰਜਾਬ ਨੂੰ ਉਚਾਈਆਂ ਤੇ ਲੈ ਕੇ ਜਾਣਾ ਔਰ ਕਾਂਗਰਸ ਨੂੰ ਇੱਥੋਂ ਵਿਨ ਕਰਾਉਣਾ। ਇਹੋ ਹੀ ਸਾਡਾ ਉਦੇਸ਼ ਹੈ ਔਰ ਇਹੋ ਸਾਡਾ ਵਿਜ਼ਨ ਹੈ।
ਕਾਂਗਰਸ ਜਿਹੜੀ ਹਮੇਸ਼ਾ ਗੁੱਟਬੰਦੀ ਦਾ ਸ਼ਿਕਾਰ ਹੁੰਦੀ ਆਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਤੁਸੀਂ ਅੱਜ ਦੇਖੋ, ਅੱਜ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਹੀ ਸਾਡੇ ਸਾਰੇ ਸਾਥੀ, ਮੇਰੇ ਲੀਡਰ ਸਾਹਿਬਾਨ, ਪੰਚ, ਸਰਪੰਚ, ਮੇਰਾ ਹਾਲ ਮੈਂ ਨਹੀਂ ਸਮਝਦਾ ਵੀ ਕੋਈ ਵੀ ਐਸਾ ਜਿਹੜਾ ਸਾਡਾ ਲੀਡਰ ਆ ਅੱਜ ਆਪਣੇ ਹਲਕਿਆਂ 'ਚ ਹੋਏਗਾ। ਅੱਜ ਪਠਾਨਕੋਟ ਦੇ ਵਿੱਚ ਹਾਜ਼ਰ ਆ ਔਰ ਚਾਹੇ ਉਹ ਭੋਆ, ਚਾਹੇ ਉਹ ਸੁਜਾਨਪੁਰ ਆ, ਚਾਹੇ ਉਹ ਪਠਾਨਕੋਟ ਆ, ਔਰ ਸਾਰੇ ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ। ਔਰ ਰਹੀ ਗੱਲ ਸਾਡੇ ਐਮਐਲਏ ਸਾਹਿਬ ਦੀ, ਅਮਿਤ ਵਿਜ ਜੀ ਕਿਸੇ ਦੀ ਡੈਥ ਦੀ ਹੋਣ ਦੀ ਕਾਰਨ ਦਿੱਲੀ ਦੇ ਵਿੱਚ ਨੇ। ਇਸੇ ਤਰ੍ਹਾਂ ਜੋਗਿੰਦਰ ਜੀ, ਉਹਨਾਂ ਨੇ ਮੇਰਾ ਹਾਲ ਕਿਸੇ ਨੂੰ ਮਿਲਣਾ ਸੀ, ਉਸ ਕਰਕੇ ਉਹ ਬਿਜ਼ੀ ਨੇ, ਤੇ ਇਸੇ ਤਰ੍ਹਾਂ ਨਰੇਸ਼ ਜੀ ਵੀ ਸਾਡੇ ਜਿਹੜੇ ਐਮਐਲਏ ਸੁਜਾਨਪੁਰ ਨੇ, ਉਹ ਵੀ ਬਿਜ਼ੀ ਨੇ। ਤੁਸੀਂ ਅਗਲੀ ਮੀਟਿੰਗ ਸਾਡੀ ਹੋਏਗੀ, ਉਹਦੇ 'ਚ ਸਾਰੇ ਅਸੀਂ ਇਕੱਠੇ ਹੀ ਹੋਵਾਂਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਜ ਦੇ ਸਮਾਗਮ ਰਾਹੀਂ ਵਰਕਰਾਂ ਔਰ ਲੋਕਾਂ ਨੂੰ ਕੋਈ ਸੁਨੇਹਾ?
ਸਾਰੇ ਬਲਾਕ ਪ੍ਰਧਾਨ ਆਏ।
ਸਾਰੇ ਬਲਾਕ ਪ੍ਰਧਾਨ ਆਏ ਆ। ਲੋਕਾਂ ਨੂੰ ਇਹੋ ਸੁਨੇਹਾ, ਆਪਣੇ ਸਾਥੀਆਂ ਨੂੰ ਇਹੋ ਸੁਨੇਹਾ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਡਟ ਕੇ ਖੜੋਵੋ, ਕਿਉਂਕਿ ਵੋਟ ਚੋਰੀ ਹੋ ਰਹੀ ਹੈ ਔਰ ਇਹ ਦੇਸ਼ ਦੇ ਨਾਲ ਬੜਾ ਵੱਡਾ ਧੱਕਾ ਹੈ। ਇਹ ਲੋਕਤੰਤਰ ਦੀ ਸਿੱਧੀ ਸਿੱਧੀ ਹੱਤਿਆ ਹੈ। ਔਰ ਅਸੀਂ ਸਾਰੇ ਕੌਂਸਲਰ ਸਾਥੀ, ਸਰਪੰਚ ਸਾਥੀ, ਪੰਚ ਸਾਥੀ, ਜ਼ਿਲ੍ਹਾ ਪਰਿਸ਼ਦਾਂ ਸਾਰੀਆਂ, ਕਾਂਗਰਸ ਦੇ ਜਿੰਨੇ ਵੀ ਵਰਕਰ ਆ, ਇਹਦਾ ਪੁਰਜੋਰ ਵਿਰੋਧ ਕਰਾਂਗੇ ਔਰ ਪਾਰਟੀ ਨੂੰ ਉੱਤੇ ਲੈਣ ਦੇ ਵਿੱਚ ਜੋ ਵੀ ਕੰਮ ਹੋਏਗਾ ਉਹ ਕਰਾਂਗੇ।